ਇਹ ਕਹਾਣੀ ਸੰਤਾਂ ਦੇ ਸਾਥੀ ਰਹੇ ਸ਼ਹੀਦ ਸਿੰਘ ਦੇ ਪਰਿਵਾਰ ਦੀ ਹੈ, ਜਿਨ੍ਹਾਂ ਦੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਸ਼ਹੀਦ ਸਿੰਘ ਤੋਂ ਬਾਅਦ ਪਰਿਵਾਰ ਦੇ ਕਮਾਉਣ ਵਾਲੇ ਪੰਜ ਮਰਦ ਵੀ ਮੁੱਕ ਗਏ। ਪੁੱਤ ਨਸ਼ੇ ਦੀ ਭੇਂਟ ਚੜ੍ਹ ਗਿਆ। ਤਾਂ ਅੱਜ ਪਰਿਵਾਰ ਦੇ ਵਿੱਚ ਬਚੀਆਂ ਦੋ ਮਹਿਲਾਵਾਂ ਇਸ ਖੰਡਰ ਬਣ ਰਹੇ ਘਰ ਦੇ ਵਿੱਚ ਰੋਟੀ ਨੂੰ ਆਤਰ ਹੋਈਆਂ ਪਈਆਂ ਨੇ। ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ, ਹਾਲਾਤ ਬੱਤਰ ਹੋਏ ਪਏ ਨੇ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਅਸੀਂ ਹਰੀਕੇ ਪੱਤਣ ਦੇ ਪਿੰਡਾਂ ਦੇ ਵਿੱਚ, ਢਾਣੀਆਂ ਦੇ ਵਿੱਚ ਮੌਜੂਦ ਹਾਂ। ਚਾਰੇ ਪਾਸੇ ਇਹਨਾਂ ਢਾਣੀਆਂ ਦੇ ਪਾਣੀ ਹੀ ਪਾਣੀ ਹੈ। ਅਜੇ ਤੱਕ ਹਾਲਾਤ ਬੱਤਰ ਨੇ, ਪਰ ਇੱਕ ਅਸੀਂ ਘਰ ਦੇ ਵਿੱਚ ਪਹੁੰਚੇ। ਇਸ ਘਰ ਦੇ ਵਿੱਚ ਇੱਕ ਉਹ ਸ਼ਖਸ ਦਾ ਘਰ ਹੈ ਜਿਹੜੇ ਸ਼ਖਸ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ, ਉਹਨਾਂ ਦੇ ਵੱਲੋਂ ਉਸ ਲਹਿਰ ਦੇ ਵਿੱਚ ਹਿੱਸਾ ਲਿਆ ਔਰ ਸ਼ਹੀਦੀ ਦਿੱਤੀ। ਤਾਂ ਇਸ ਘਰ ਦੇ ਹਾਲਾਤਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਘਰ ਦੇ ਹਾਲਾਤ ਕਿੰਨੇ ਬੱਤਰ ਨੇ, ਕਿਵੇਂ ਇਹ ਇੱਕ ਸ਼ਹੀਦ ਸਿੰਘ ਦੇ ਇਸ ਘਰ ਦੇ ਵਿੱਚ ਅਜੇ ਤੱਕ ਨਾ ਤਾਂ ਕਦੀ ਕਿਸੇ ਨੇ ਕੋਈ ਸੇਵਾ ਦਾ ਹੱਥ ਵਧਾਇਆ, ਨਾ ਕੋਈ ਇਸ ਪਰਿਵਾਰ ਦੀ ਸਾਰ ਲੈਣ ਆਇਆ। ਕੱਚਾ ਵਿਹੜਾ, ਕੱਚਾ ਘਰ, ਕੋਠੇ ਜਿਹੜੇ ਆ ਹੁਣ ਪਾਣੀ ਦੇ ਨਾਲ ਆਲੇ ਦੁਆਲੇ ਉਹ ਸਾਰੇ ਘਿਰ ਚੁੱਕੇ ਆ, ਪਾੜ ਚੁੱਕੀਆਂ ਛੱਤਾਂ, ਚੋਰਿਆ। ਇਹਦੇ ਵਿੱਚ ਸਿਰਫ ਦੋ ਬਜ਼ੁਰਗ ਮਹਿਲਾਵਾਂ ਬਚੀਆਂ ਨੇ। ਘਰ ਦੇ ਸਾਰੇ ਦੇ ਸਾਰੇ ਜੀ ਜਿਹੜੇ ਆ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ। ਜਵਾਨ ਪੁੱਤ ਨਸ਼ਿਆਂ ਦੀ ਭੇਂਟ ਚੜ ਚੁੱਕਿਆ ਹੈ। ਜਿਹੜੇ ਸਿੰਘ ਨੇ ਸੰਤਾਂ ਦੀ ਉਸ ਲਹਿਰ ਦੇ ਵਿੱਚ ਸ਼ਹੀਦੀ ਦਿੱਤੀ ਤਾਂ ਉਸ ਦੇ ਪੁੱਤਰ ਦੀ ਵੀ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ। ਤਾਂ ਦੋ ਬਜ਼ੁਰਗ ਮਹਿਲਾਵਾਂ ਇਸ ਘਰ ਦੇ ਵਿੱਚ ਰਹਿੰਦੀਆਂ ਨੇ। ਕਿਵੇਂ ਉਹ ਗੁਜ਼ਾਰਾ ਕਰ ਰਹੀਆਂ ਨੇ, ਕਿਵੇਂ ਪੂਰੀ ਜ਼ਿੰਦਗੀ ਹੁਣ ਉਹਨਾਂ ਦੀ ਰੁਕੀ ਪਈ ਸੀ, ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਇਸ ਘਰ ਦੇ ਹਾਲਾਤ ਦਿਖਾਉਂਦੇ ਹਾਂ। ਇੱਕ ਵਾਰ ਘਰ ਦੇ ਹਾਲਾਤ ਤੁਹਾਨੂੰ ਮੈਂ ਜਦੋਂ ਨੇੜਿਓਂ ਦਿਖਾਊਂਗਾ ਤਾਂ ਉੱਥੋਂ ਤੁਸੀਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਘਰ ਕੱਚਾ ਘਰ, ਥੱਲੇ ਵਿਹੜਾ ਕੱਚਾ ਔਰ ਕੱਚੇ ਵਿਹੜੇ ਦੇ ਨਾਲ ਬਾਲਿਆਂ ਵਾਲੀ ਛੱਤ ਹੈ। ਕਿਸੇ ਸਮੇਂ ਵੀ ਇਹ ਘਰ ਡਿੱਗ ਸਕਦਾ। ਔਰ ਸਾਹਮਣੇ ਤਸਵੀਰ ਤੁਸੀਂ ਸਭ ਤੋਂ ਪਹਿਲਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਔਰ ਪੂਰੀ ਲਾਈਨ ਦੇਖ ਰਹੇ ਹੋ। ਪਰਿਵਾਰ ਦੇ ਸਾਰੇ ਦੇ ਸਾਰੇ ਜੀ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਨੇ। ਤਾਂ ਦੋ ਬਜ਼ੁਰਗ ਮਾਤਾਵਾਂ ਇਸ ਘਰ ਦੇ ਵਿੱਚ ਰਹਿੰਦੀਆਂ ਨੇ, ਬੇਹੱਦ ਦੁੱਖਾਂ ਦੇ ਵਿੱਚ ਨੇ, ਬੇਹੱਦ ਮੁਸੀਬਤ ਦੀ ਘੜੀ ਹੈ ਇਹਨਾਂ ਦੀ। ਪੂਰੀ ਗੱਲਬਾਤ ਕਰਦੇ ਹਾਂ। ਆਓ ਫਿਰ ਘਰ ਦੇ ਹਾਲਾਤਾਂ ਦੇ ਨਾਲ ਨਾਲ ਤੁਹਾਨੂੰ ਜਾਣੂ ਵੀ ਕਰਾਵਾਂਗੇ ਔਰ ਉਹਨਾਂ ਬਜ਼ੁਰਗ ਮਾਤਾਵਾਂ ਦੇ ਨਾਲ ਗੱਲਬਾਤ ਵੀ ਕਰਾਉਂਦੇ ਹਾਂ।
ਚਾਰ।
ਚਾਰ ਜੀ ਹੋ ਗਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ?
ਇਹ ਪੰਜ ਹੋਏ ਸਾਡੇ ਜੀ।
ਅੱਛਾ ਜੀ।
ਚਾਰ ਭਰਾ ਸੀ ਤੇ ਪੰਜ ਭਰਾ ਸੀ, ਚਾਰ ਮੁੱਕ ਗਏ ਤੇ ਪੰਜਵਾਂ ਮੇਰਾ ਬੇਟਾ ਪੂਰਾ ਹੋ ਗਿਆ।
ਉਹ ਕਿੱਦਾਂ ਜੀ?
ਉਹ ਇਸ ਤਰ੍ਹਾਂ ਹੀ ਨਸ਼ਾ ਕਰਨ ਲੱਗ ਗਿਆ ਸੀ, ਟੀਕੇ ਲਾਉਣ ਲੱਗ ਗਿਆ। ਬੜਾ ਇਲਾਜ ਕਰਾਇਆ, ਬਹੁਤ ਪੈਸਾ ਲਾਇਆ, ਪੈਲੀ ਵੀ ਵੇਚ ਕੇ।
ਹੁਣ ਇਕੱਲੇ ਰਹਿੰਦੇ ਹੋ ਜੀ?
ਹੁਣ ਮੈਂ ਤੇ ਭੈਣ ਜੀ ਦੋਵੇਂ ਹੀ ਆ। ਇਹਦਾ ਧੀ ਪੁੱਤ ਹੈ ਨਹੀਂ ਕੋਈ ਵੀ ਭੈਣ ਜੀ ਦਾ।
ਹਾਂ।
ਤੇ ਬੱਚੇ ਮੈਂ ਆਪਦੇ ਇਹਨੂੰ ਦਿੱਤੇ ਸੀ। ਬੇਟੀਆਂ ਵਿਆਹੀਆਂ ਤੇ ਬੇਟਾ ਵੀ
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਗਾਂ ਰੱਖੀ ਹੈ, ਦੁੱਧ ਥੋੜਾ ਥੋੜਾ ਪਾ ਕੇ ਤੇ।
ਤੇ ਹੁਣ ਤਾਂ ਬਹੁਤ ਔਖਾ ਹੋ ਜਾਣਾ।
ਬਹੁਤ ਔਖਾ, ਹਾਂ। ਪੈਲੀ ਵੀ ਸਾਡੀ ਸਾਰੀ ਜਿਹੜੀ ਦਰਿਆ 'ਚ, ਫੁੱਲ ਹੀ ਦਰਿਆ ਵਗਣ ਡਿਆ। ਪਿਛਲੀ ਵਾਰੀ ਪਾਣੀ ਆਇਆ ਉਹ ਉਦੋਂ ਦੀ ਦਰਿਆ 'ਚ ਪਈ। ਅਸੀਂ ਤਾਂ ਆਖਿਆ ਬਣਾਵਾਂਗੇ, ਪਰ ਹੱਥ ਪੱਲੇ ਹੈ ਨਹੀਂ ਕੁਛ ਬਣਾਉਣੀ ਕਰਨਾ। ਹੁਣ ਫੇਰ ਦੁਬਾਰੇ ਪਾਣੀ ਆ ਗਿਆ।
ਮੰਦੇ ਹਾਲ।
ਇਹ ਉਹ ਸਾਰੇ ਜੀ ਆ ਜਿਹੜੇ?
ਹਾਂਜੀ।
ਇਹ ਦੱਸਿਓ ਮਾਤਾ ਜੀ, ਕੌਣ ਕੌਣ ਹੈਗਾ?
ਦੱਸਿਓ ਜੀ।
ਕਰਨ।
ਆ ਮੇਰਾ ਘਰ ਵਾਲਾ।
ਅੱਛਾ ਜੀ।
ਇਹਨਾਂ ਸ਼ਹੀਦ ਹੋਇਆ, ਮੁਕਾਬਲਾ ਹੋਇਆ। ਆ ਮੇਰਾ ਜੇਠ, ਉਹ ਭੈਣ ਜੀ ਦਾ ਘਰ ਵਾਲਾ। ਆ ਵੀ ਮੇਰਾ ਘਰ ਵਾਲਾ, ਇਹਦੀ ਦੂਜੀ ਫੋਟੋ ਵੈਸੇ ਸਿੰਪਲ। ਤੇ ਆ ਮੈਂ ਦੂਜੇ ਦਿਓਰ ਦੇ ਘਰੇ ਬਾਇਆ ਸੀ, ਛੋਟੀ ਉਮਰ ਸੀ, 18 ਸਾਲਾਂ ਦੀ ਜਦੋਂ ਮੁੱਕੇ, ਤਿੰਨ ਬੱਚੇ ਸੀ।
ਠੀਕ ਹੈ ਜੀ।
ਤੇ ਆ ਮੇਰਾ ਬੇਟਾ ਹੈ, ਉਹ ਵੀ ਜੇਠ ਆ।
ਇਹ ਸਾਰੇ ਜੀ ਸਵਰਗਵਾਸ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਔਰ ਹਾਲਾਤ ਤੁਸੀਂ ਘਰ ਦੇ ਦੇਖੋ ਕਿਹਨਾਂ ਹਾਲਾਤਾਂ ਦੇ।
ਬਹੁਤ ਮਾੜੇ, ਬਹੁਤ ਵਕਤ, ਬੜੇ ਵਕਤ ਵੇਖੇ, ਪਰ ਅਜੇ ਤੱਕ ਪਤਾ ਨਹੀਂ ਵੀ ਜ਼ਿੰਦਗੀ 'ਚ ਸੁੱਖ ਆਉਣਾ ਕਿ ਨਹੀਂ ਆਉਣਾ, ਕੋਈ ਉਮੀਦ ਨਹੀਂ ਹੈਗੀ ਇਹਦੀ।
ਹਾਂ,
ਜਦੋਂ ਮਾੜਾ ਜਿਹਾ ਸੁੱਖ ਆਉਣ ਲੱਗਦਾ, ਬਸ ਕੋਈ ਨਾ ਕੋਈ ਮੁਸੀਬਤ ਆ ਜਾਂਦੀ।
ਅਸੀਂ ਕੋਠੀਆਂ ਪਾ ਲੀਆਂ, ਮਹਿਲ ਪਾ ਲਏ, ਉਹਨਾਂ ਵਿੱਚ ਵੀ ਡਰੀਦਾ।
ਹਾਂਜੀ। ਰੀਝਾਂ ਤਾਂ ਹੈ ਵੀ ਦੋ ਦੋ ਮੰਜ਼ਲੀਆਂ ਅਸੀਂ ਵੀ ਕੋਠੀਆਂ ਪਾਈਏ, ਪਰ ਹੋਵੇ ਕੁਛ ਪੱਲੇ ਤੇ ਪਾਈਏ ਨਾ, ਕੁਛ ਨਹੀਂ ਪੱਲੇ ਸਾਡੇ। ਬਹੁਤ ਮਾੜੇ ਹਾਲਾਤ ਆ, ਬਹੁਤ ਦੁਖੀ ਆ।
ਔਰ ਦੇਖੋ, ਭਾਵੁਕ ਹੋਣਾ ਇਨਸਾਨ ਜਦੋਂ।
ਬੇਟੀਆਂ ਵੀ ਮਹਿੰਗੀਆਂ ਤੇ ਉਹ ਬਸ ਗੁਰਦੁਆਰੇ ਫੇਰੇ ਕੀਤੇ ਆ ਹੁਣ ਤੇ ਚੱਲ ਗੁਰਦੁਆਰੇ 'ਚ ਵਾਧੂ ਸਮਾਨ ਦਿੱਤੇ, ਅਸੀਂ ਪਾਣੀ ਪੀਣ ਨੂੰ ਕੌਲੀ ਵੀ ਨਹੀਂ ਦਿੱਤੀ ਤੇ ਅਗਲੇ ਮਿਹਣੇ ਮਾਰਦੇ ਵੀ ਪੇਕਿਆਂ ਤੋਂ ਲੈ ਕੇ ਕੁਛ ਨਹੀਂ ਆਈਆਂ। ਫੇਰ ਆਖੀਦਾ ਚੱਲ ਕੋਈ ਨਹੀਂ, ਲੜਦੇ ਘੁਲਦੇ ਆਖੀਦਾ ਚੱਲ ਕੋਈ ਨਹੀਂ, ਗੁਜ਼ਾਰਾ ਕਰੋ। ਹੁਣ ਕਿਹੜਾ ਕੋਈ ਹੈਗਾ ਦੇਣ ਵਾਲਾ ਜਿਹੜਾ ਤੁਹਾਨੂੰ ਦੇ ਦੂਗੀ, ਜਿਹੜੀ ਆਪਣੀ ਇੰਨੀ ਆਮਦਨ ਵੀ ਦਿੱਤਾ ਜਾਊਗਾ ਸਾਰਾ ਕੁਛ, ਨਹੀਂ ਦਿੱਤਾ ਜਾਂਦਾ ਸਾਡੇ ਕੋਲ।
ਰੋਟੀ ਪਾਣੀ ਕਿਵੇਂ ਚੱਲਦਾ ਫਿਰ?
ਰੋਟੀ ਪਾਣੀ ਇਦਾਂ ਹੀ ਮਹਾਰਾਜ ਦੇ ਆਸਰੇ ਹੀ ਆ ਹਿਸਾਬ ਨਾਲ, ਬਾਬੇ ਨਾਨਕ ਦੇ ਆਸਰੇ ਰਹਿ ਵੀ ਅਸੀਂ ਬਾਬੇ ਨਾਨਕ ਦੇ ਆਸਰੇ, ਪਰ ਮੁਸੀਬਤਾਂ ਬੜੀਆਂ ਆਈਆਂ, ਹੱਸ ਹੱਸ ਕੇ ਝੱਲੀਆਂ।
ਅੱਛਾ।
ਘਰੋਂ ਬਘਰ ਹੋ ਗਏ, ਬੁਰੇ ਹਾਲ ਹੋ ਗਏ ਸਾਡੇ।
ਹੂੰ।
ਆਂਢ ਗੁਆਂਢ ਨੇ ਸਾਡਾ ਸਾਥ ਨਹੀਂ ਦਿੱਤਾ, ਸਕੇ ਸੋਧਰਿਆਂ ਨੇ ਵੀ ਸਾਡਾ ਨਹੀਂ ਦਰਜਾ ਲਿਆ।
ਆ ਤੁਸੀਂ ਦੇਖੋ, ਘਰ ਦੇ ਹਾਲਾਤਾਂ ਤੋਂ ਅਸੀਂ ਇੱਕ ਸ਼ੋਕੇਸ ਬਣਾਉਂਦੇ ਤੇ ਉਹਦੇ ਵਿੱਚ ਮਹਿੰਗਾ ਮਹਿੰਗਾ ਕੀਮਤੀ ਸਮਾਨ ਰੱਖਦੇ ਆ। ਆਹ ਦੇਖੋ, ਇਹ ਕਮਰਾ, ਕਮਰਾ ਵੀ ਕੱਚਾ, ਥੱਲੇ ਫਰਸ਼ ਵੀ ਕੱਚਾ ਹੈ ਔਰ ਹਾਲਾਤ ਬੱਤਰ ਨੇ। ਕਿਸੇ ਸਮੇਂ ਵੀ ਇਹ ਘਰ ਡਿੱਗ ਸਕਦਾ ਕਿਉਂਕਿ ਪਾਣੀ ਪੂਰਾ ਚਾਰੇ ਪਾਸੇ ਘਰ ਦੇ ਪਾਣੀ ਪਾਣੀ ਹੈ ਔਰ ਅਜਿਹੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਨੂੰ ਬਚਾਉਣਾ, ਇਹਨਾਂ ਘਰਾਂ ਨੂੰ ਬਚਾਉਣਾ, ਇਹਨਾਂ ਆਸ਼ਿਆਨਿਆਂ ਨੂੰ ਬਚਾਉਣਾ ਬੇਹੱਦ ਔਖਾ ਹੈ।
ਝੋਨਾ ਤੇ ਪੱਠੇ ਪੁੱਠੇ ਵੀ ਆਹ ਗੱਲ ਏ।
ਘਰ ਦੇ ਕੀ ਤੁਹਾਡੇ ਜੀ ਹਾਲਾਤ ਹੈ ਜੀ ਹੁਣ?
ਘਰ ਦੇ ਹਾਲਾਤ ਵੀਰ ਵੇਖ ਲਓ ਹੁਣ ਤੁਸੀਂ ਆਪ, ਤੁਸੀਂ ਵੇਖਣ ਹੀ ਡਏ ਜੇ ਕੀ ਹਾਲਾਤ ਆ। ਆਹ ਕੋਠਾ ਤੇ ਉਹ ਤੇ ਡਿੱਗਣ ਵਾਲਾ ਹੋਇਆ ਆਪਣਾ, ਪਤਾ ਨੀ ਕਿਹੜੇ ਵੇਲੇ ਉਹਨੇ ਜਾ ਪੈਣਾ।
ਅੱਛਾ।
ਹਾਂ, ਤੇ ਆਵੇ ਕੋਠੇ ਦੇ ਉੱਤੇ ਇੱਕ ਤਰਪਾਲ ਆਵੇ ਸਰਪੰਚ ਤੋਂ ਲੈ ਕੇ ਤੋਂ ਪਾਈ ਹੋਈ ਆ, ਤੇ ਕੋਠੇ ਚੋ ਚੋ ਕੇ ਕਿਤੇ ਬੁਰਾ ਹਾਲ ਹੋਇਆ ਪਿਆ
ਹੂੰ।
ਸਾਰਾ ਸਮਾਨ ਮੀਂਹ ਪੈਂਦਾ ਜਿਹੜੇ ਭਿੱਜਦੇ
ਘਰਾਂ ਦਾ ਕੋਈ।
ਅੱਛਾ ਜੀ।
ਨੇ।
ਹਾਂ ਹਾਂ, ਸਮਾਨ ਭਿੱਜ ਗਿਆ ਆ।
ਸਮਾਨ ਸਾਰਾ ਭਿੱਜ ਗਿਆ?
ਇਹਨਾਂ ਥੋੜਾ ਥੋੜਾ ਧੁੱਪ ਲੱਗਦੀ ਜਦੋਂ ਇਸ ਤਰ੍ਹਾਂ ਤੋਂ ਥੋੜਾ ਬਹੁਤਾ ਚੀਜ਼ ਵੱਤ ਧੁੱਪੇ ਸੁੱਕਣੇ ਪਾਉਣੇ ਆ ਤੇ ਫਿਰ ਸੁਕਾਉਣੇ ਆ ਚੀਜ਼ ਵੱਤ ਇਹਨਾਂ।
ਹਾਂ। ਇੱਧਰ ਬਾਹਰ ਦੇਖੋ, ਘਰ ਦੇ ਬਾਹਰ ਪਾਣੀ ਹੈ ਔਰ ਇੱਧਰਲੇ ਪਾਸੇ ਹਾਲਾਤ ਜਿਹੜੇ ਆ ਉਹ ਬੱਤਰ ਹੋ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਘਰ ਦੀ ਤਸਵੀਰ ਮੈਂ ਤੁਹਾਨੂੰ ਇੱਕ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਘਰ ਹੁਣ ਪੂਰੀ ਤਰ੍ਹਾਂ ਜਿਹੜਾ ਉਹ ਆਹ ਦੇਖੋ, ਛੱਤ ਪਾਟ ਗਈ ਹੈ ਔਰ ਇਹ ਘਰ ਕਿਸੇ ਸਮੇਂ ਵੀ ਹੁਣ ਡਿੱਗ ਸਕਦਾ।
ਅਸੀਂ ਹਰੀਕੇ ਦੇ ਪਿੰਡਾਂ ਦੇ ਵਿੱਚ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਤੁਹਾਨੂੰ ਇੱਕ ਪਾਸੇ ਦਿਖਾਊਂਗਾ, ਪੂਰੇ ਦੇ ਪੂਰੇ ਪਿੰਡ ਪਾਣੀ ਦੇ ਵਿੱਚ ਘਿਰੇ ਹੋਏ ਨੇ।
ਹਾਂਜੀ ਹਾਂਜੀ।
ਔਰ ਆ ਘਰਾਂ ਦੇ ਹਾਲਾਤ ਦੇਖੋ ਇਹਨਾਂ ਦੇ। ਬਾਪੂ ਜੀ, ਕੀ ਹਾਲਾਤ ਹੈ ਘਰ ਦੇ, ਕਿ ਕਿਵੇਂ ਕੱਟ ਰਹੇ ਹੋ ਜ਼ਿੰਦਗੀ?
ਘਰ ਦੇ ਬਹੁਤ ਮੰਦੇ ਹਾਲ ਜੀ।
ਬੰਦੇ ਆ
ਹੂੰ।
ਤੇ ਛੱਤਾਂ ਚੋ ਰਹੀਆਂ, ਪਾਣੀ ਇੱਥੋਂ ਤੱਕ ਹੋ ਕੇ ਮੁੜਿਆ।
ਆਹ ਕੰਧਾਂ
ਅੱਛਾ।
ਤੇ ਉਹ ਕੰਧਾਂ ਵੀ ਸਾਰੀਆਂ ਪਾਟੀਆਂ, ਮਾਲ ਵੀ ਪਾਣੀ ਦੇ ਵਿੱਚ ਖੜਾ ਰਿਹਾ,
ਵਿਖਾਈਏ ਤੁਹਾਨੂੰ, ਆਹ ਖੁੱਡੀਆਂ ਪਾਟੀਆਂ ਪਈਆਂ ਸਾਰੀਆਂ ਮਾਲ ਦੀਆਂ, ਪਤਾ ਨਹੀਂ ਭਾਵੇਂ ਅੱਜ ਹੀ ਜਾ
ਅੱਛਾ।
ਕਈ ਦਿਨ ਭੁੱਖਾ ਤੇ ਆਇਆ।
ਪੈਣ।
ਹਾਂ।
ਹਾਂ, ਕੋਈ ਚਾਰਾ ਨਹੀਂ ਮਿਲਿਆ, ਕੋਈ ਦਾਣਾ ਨਹੀਂ ਮਿਲਿਆ।
ਆ ਬਿਸਤਰੇ ਬੁਸਤਰੇ ਸਾਰੇ ਗਿੱਲੇ ਹੋ ਗਏ ਜੀ?
ਹਾਂਜੀ ਹਾਂਜੀ, ਬਿਸਤਰੇ ਸਾਰੇ ਗਿੱਲੇ, ਅੱਜ ਧੁੱਪੇ ਕੱਢ ਕੇ ਪਾਏ।
ਚੋ ਚੋ ਕੇ ਕੋਠੇ ਗਿੱਲੇ ਹੋ ਗਏ ਹੈਗੇ।
ਕੋਠੇ ਚੋ ਚੋ ਕੇ ਛੱਤਾਂ ਕੱਚੀਆਂ ਡਿੱਗਣ ਵਾਲੀਆਂ ਹੋਈਆਂ ਪਈਆਂ ਛੱਤਾਂ ਵੀ।
ਹੂੰ, ਮੱਤ ਮੁੱਤ ਮਿਲ ਰਹੀ, ਕੋਈ ਰਾਹਤ ਸਮੱਗਰੀ ਕੋਈ ਆ ਰਹੀ ਹੈ?
ਉਹ ਮਾੜਾ ਮੋਟਾ ਰਸਦ ਥੋੜੀ ਖਾਣੀ ਮਿਲਦੀ ਹੈ ਖਾਣ ਪੀਣ ਜੋਗੀ।
ਠੀਕ ਹੈ।
ਹਾਂਜੀ, ਤੇ ਦਾਣਾ ਪਸ਼ੂਆਂ ਦਾ ਨਹੀਂ ਚਾਰਾ ਉਦਣ ਦਾ ਕੋਈ ਵੀ ਮਿਲਿਆ ਸਾਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਪਸ਼ੂ ਉਦਣ ਤੇ ਭੁੱਖੇ, ਤੂੜੀ ਤਾੜੀ ਕਰਦੀ ਮਾੜੀ ਤੂੜੀ ਉਧਰ ਬਚੀ, ਨੀਵੇਂ ਥਾਂ ਤੂੜੀ ਵੀ ਭਿੱਜੀ ਪਈ ਆਪਾਂ,
ਠੀਕ ਹੈ।
ਆਹ ਚਲੋ ਛੱਡ ਵਿਖਾਈਏ, ਪਾਣੀ ਸਾਰਾ ਸਿਮਿਆ।
ਠੀਕ ਹੈ।
ਉਧਰ ਵੀ ਪਾਣੀ ਵੜ ਗਿਆ ਸ਼ੈੱਡ ਦੇ ਵਿੱਚ।
ਕੋਈ ਠੀਕ ਠੀਕ। ਆਹ ਕੰਧ ਜਿਹੜੀ ਹੈ ਪਸ਼ੂਆਂ ਵਾਲੀ, ਇਹ ਵੀ ਹੁਣ ਡਿੱਗਣ ਦੇ ਕਿਨਾਰੇ ਹੈ ਪੂਰੀ, ਔਰ ਆਹ ਸ਼ੈੱਡ ਵੀ ਜਿਹੜੀ ਹੈ ਹੁਣ ਪੂਰੀ ਤਰ੍ਹਾਂ ਪਾਟ ਚੁੱਕੀ ਹੈ, ਖੁਰਲੀ ਜਿਹੜੀ ਉਹ ਵੀ ਪਾਟ ਚੁੱਕੀ ਹੈ।
ਆ ਕੰਧ ਖੁਰਲੀ ਸਾਰੀ ਪਾਟੀ ਪਈ ਆ, ਖੁਰਲੀ ਸਾਰੀ ਪਾਟੀ ਪਈ ਆ। ਆ ਛੇੜੇ ਸਿਮ ਕੇ ਪਾਣੀ ਸਾਰਾ ਵੀ ਅੰਦਰ ਵੜਿਆ ਪਿਆ।
ਹੂੰ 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 ਠੀਕ ਹੈ, ਕੋਈ ਨਹੀਂ। ਤੁਸੀਂ ਹਾਲਾਤ ਦੇਖੋਗੇ, ਇਹ ਭਾਈ ਗੁਰਬਚਨ ਸਿੰਘ ਹੋਰਾਂ ਦਾ ਘਰ ਹੈ ਔਰ ਭਾਈ ਗੁਰਬਚਨ ਸਿੰਘ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਸਾਥੀ ਹੈ ਔਰ ਅੱਜ ਜਿਨ੍ਹਾਂ ਨੇ ਕੌਮ ਦੇ ਲਈ ਉਸ ਸਮੇਂ ਕੁਰਬਾਨੀਆਂ ਦਿੱਤੀਆਂ, ਤਾਂ ਅੱਜ ਉਹਨਾਂ ਸਿੰਘਾਂ ਦੇ ਘਰਾਂ ਦੇ ਹਾਲਾਤ ਤੁਸੀਂ ਦੇਖ ਲਓ। ਅੱਜ ਪਰਿਵਾਰ ਬੇਹੱਦ ਗੁਰਬਤ ਦੀ ਜ਼ਿੰਦਗੀ ਜਿਹੜੀ ਉਹ ਕੱਟ ਰਿਹਾ ਹੈ ਔਰ ਬੜੀ ਦੁੱਖ ਦੀ ਗੱਲ ਹੈ ਕਿ ਭਾਈ ਸਾਹਿਬ ਖੁਦ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਅੱਗੇ ਭਰਾ ਪਰਿਵਾਰ ਸਾਰੇ ਖਤਮ ਹੋ ਚੁੱਕੇ ਹੈ।
ਆਇਓ ਮਾਤਾ, ਦੱਸਿਓ ਮਾੜਾ ਜਿਹਾ।
ਬਲਦੇਵ ਸਿੰਘ ਉਹਨਾਂ ਦੇ ਸੁਪੁੱਤਰ ਉਹ ਵੀ ਖਤਮ ਹੋ ਚੁੱਕੇ ਹੈ, ਪਰ ਅੱਜ ਵੀ ਇਹ ਪਰਿਵਾਰ ਗੁਰਬਤ ਦੇ ਨਾਲ ਜੂਝ ਰਿਹਾ, ਅੱਜ ਵੀ ਜ਼ਿੰਦਗੀ ਇਹਨਾਂ ਦੀ ਬੜੀਆਂ ਮੁਸ਼ਕਲਾਂ ਦੇ ਵਿੱਚ ਹੈ। ਮਾੜਾ ਜਿਹਾ ਕੱਪੜੇ ਨਾ ਕੱਪੜਾ ਮਾਰ ਦਿਓ ਉੱਤੇ।
ਬਾਬੇ ਨੇ ਨੂੰ ਬਾਬੇ ਨੇ।